ਮੈਂ ਤੁਹਾਨੂੰ ਕਿਹਾ ਕਿ ਪਹਿਲੇ ਤਿੰਨ ਸਾਲ ਤਾਂ ਪਲੈਨਿੰਗ ਬਣਾਉਣ ਨੂੰ ਹੀ ਲੱਗ ਗਏ ਸਾਡੇ। ਇੰਨਾ ਗੰਦ ਪਾਇਆ ਹੋਇਆ ਸੀ ਪੰਜਾਬ 'ਚ, ਲੁੱਟ ਲਿਆ ਸੀ, ਖਾ ਲਿਆ ਸੀ ਪੰਜਾਬ ਇਹਨਾਂ ਨੇ। ਫਿਰ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਸ ਖੇਤ ਦੀ ਖੇਤ ਨੂੰ ਕੌਣ ਬਚਾਊ? ਜੇ ਮਾਲੀ ਹੀ ਬੇਈਮਾਨ ਹੋ ਜੇ, ਫਿਰ ਬਾਗ ਨੂੰ ਕੌਣ ਬਚਾਊ? ਮੈਂ ਕਿਹਾ ਨਵੀਆਂ ਗੱਡੀਆਂ ਇਹਨਾਂ ਨੂੰ ਦਿਓ ਜਿਨ੍ਹਾਂ ਨੇ ਮਗਰ ਭੱਜਣਾ ਉਹਨਾਂ ਦੇ, ਜਿਨ੍ਹਾਂ ਨੇ ਅਪਰਾਧੀਆਂ ਨੂੰ ਫੜਨਾ, ਜਿਨ੍ਹਾਂ ਨੇ ਚਿੱਟੇ ਦੇ ਤਸਕਰਾਂ ਨੂੰ ਫੜਨਾ। ਬਸ ਦੱਸ ਦਿਓ ਵੀ ਇੱਥੇ ਆਹ ਜਗ੍ਹਾ ਤੇ ਨਸ਼ਾ ਵਿਕੀ ਜਾਂਦਾ, ਤੁਹਾਡਾ ਨਾਮ ਗੁਪਤ, ਜਿਹੜਾ ਜਾਣਕਾਰੀ ਗੁਪਤ ਰੱਖੀ ਜਾਊ, ਬਾਕੀ ਕੰਮ ਸਾਡਾ। ਅੱਜ ਫਿਲੌਰ ਤੋਂ ਆਇਆ, ਪੰਜਾਬ ਪੁਲਿਸ ਦੇ ਐਸਐਚਓ ਨੂੰ ਇੱਕ ਸੌ ਉਨਤਾਲੀ ਨਵੀਆਂ ਗੱਡੀਆਂ ਦਿੱਤੀਆਂ ਨੇ, ਤਿੰਨ ਸੌ ਉੱਨੀ ਪਹਿਲਾਂ ਦਿੱਤੀਆਂ ਸੀ। ਪੰਜਾਬ ਦਾ ਇੱਕ ਵੀ ਥਾਣਾ ਇਹੋ ਜਿਹਾ ਨਹੀਂ ਜਿੱਥੇ ਐਸਐਚਓ ਕੋਲੇ ਨਵੀਂ ਗੱਡੀ, ਸਕਾਰਪੀਓ ਨਵੀਂ ਗੱਡੀ ਨਾ ਹੋਵੇ, ਇਹੋ ਜਿਹਾ ਨਹੀਂ, ਕਿਉਂਕਿ ਉਹਨਾਂ ਨੇ ਜ਼ੀਰੋ ਗਰਾਊਂਡ ਤੇ ਉਹਨਾਂ ਨੇ ਕੰਮ ਕਰਨਾ, ਉਹਨਾਂ ਕੋਲ ਤਾਂ ਗੱਡੀਆਂ ਨਵੀਆਂ ਚਾਹੀਦੀਆਂ ਨਾ। ਪਹਿਲਾਂ ਇਹ ਉੱਪਰੋਂ ਸ਼ੁਰੂ ਕਰਦੇ ਸੀ ਪਿਛਲੇ ਐਸਐਸਪੀ, ਉਹ ਥੋੜੀ ਜੀ ਰੱਦੀ ਜੀ ਕਰਕੇ ਡੀਐਸਪੀ ਨੂੰ ਦੇ ਦਿੰਦਾ ਸੀ, ਡੀਐਸਪੀ ਹੋਰ ਰੱਦੀ ਜੀ ਕਰਕੇ ਉਦੋਂ ਥੱਲੇ ਫੜਾ ਦਿੰਦਾ ਸੀ। ਜਦੋਂ ਤੱਕ ਥਾਣੇ ਪਹੁੰਚਦੀ ਸੀ, ਉਹਦਾ ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ, ਮਗਰਲਾ ਕਿਸੇ ਹੋਰ ਮਾਡਲ ਦਾ ਹੁੰਦਾ ਸੀ। ਕਈ ਵਾਰੀ ਜਿਹਨੂੰ ਫੜਨਾ ਹੁੰਦਾ ਸੀ ਉਹਨੂੰ ਕਹਿਣਾ ਪੈਂਦਾ ਸੀ, ਬਾਈ ਬਣ ਕੇ ਧੱਕਾ ਲਾ ਕੇ ਸਟਾਰਟ ਕਰਾਈ, ਤੈਨੂੰ ਫੜਨਾ ਹੈ। ਮੈਂ ਕਿਹਾ ਨਵੀਆਂ ਗੱਡੀਆਂ ਇਹਨਾਂ ਨੂੰ ਦਿਓ ਜਿਨ੍ਹਾਂ ਨੇ ਮਗਰ ਭੱਜਣਾ ਉਹਨਾਂ ਦੇ, ਜਿਨ੍ਹਾਂ ਨੇ ਅਪਰਾਧੀਆਂ ਨੂੰ ਫੜਨਾ ਹੈ, ਜਿਨ੍ਹਾਂ ਨੇ ਚਿੱਟੇ ਦੇ ਤਸਕਰਾਂ ਨੂੰ ਫੜਨਾ ਹੈ। ਉਹ ਅਪਗ੍ਰੇਡ ਕੀਤਾ ਪੁਲਿਸ ਨੂੰ। ਔਰ ਹੁਣ ਇੱਕ ਨਵਾਂ ਕੈਬਨਿਟ ਚ ਅੱਜ ਹੀ ਡਿਸੀਜਨ ਕੀਤਾ ਕਿ ਇੱਕ ਆਈਪੀਐਸ ਅਫਸਰ, ਇੱਕ ਆਈਏਐਸ ਅਫਸਰ, ਇੱਕ ਆਈਪੀਐਸ ਆਈਐਫਐਸ ਅਫਸਰ, ਇੰਡੀਅਨ ਫੋਰਨ ਆਪਣਾ ਫੋਰੈਸਟ ਸਰਵਿਸ, ਉਹਨਾਂ ਨੂੰ ਅਸੀਂ ਕਹਾਂਗੇ ਕਿ ਅਸੀਂ ਅੱਸੀ ਕੁ ਦੇ ਸਕੂਲ ਕਰੀਬ ਅਸੀਂ ਪਹਿਲਾਂ ਪਾਇਲਟ ਦੇ ਤੌਰ ਤੇ ਚੁਣ ਰਹੇ ਹਾਂ, ਸਕੂਲ ਆਫ ਐਕਸੀਲੈਂਸ, ਕਿ ਉਹ ਐਸਐਸਪੀ ਇੱਕ ਸਕੂਲ ਨੂੰ ਅਡਾਪਟ ਕਰ ਲੂਗਾ, ਹਫਤੇ 'ਚ ਘੱਟੋ ਘੱਟ ਇੱਕ ਵਾਰੀ ਉਹ ਸਕੂਲ 'ਚ ਜਾ ਕੇ ਆਊਗਾ, ਬੱਚਿਆਂ ਨਾਲ ਗੱਲ ਕਰੂਗਾ, ਕੀ ਬਣਨਾ, ਜਿਹੜੇ ਬੱਚਿਆਂ ਨੇ ਪੁਲਿਸ 'ਚ ਜਾਣਾ ਉਹ ਦੱਸੂਗਾ ਪੁਲਿਸ ਜਾਣ ਦੇ ਤਰੀਕੇ ਵੀ ਆਹ ਮੈਂ ਪੜ੍ਹਦਾ ਹੁੰਦਾ ਸੀ, ਮੈਂ ਵੀ ਪੁਲਿਸ 'ਚ ਸੀ ਜਦੋਂ ਆਇਆ ਆਹ ਮੈਂ। ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਜੇ ਕਿਸੇ ਨੇ ਡੀਸੀ ਬਣਨਾ ਤਾਂ ਡਿਪਟੀ ਕਮਿਸ਼ਨਰ ਜਦੋਂ ਉੱਥੇ ਬੈਠਾ ਹੋਊਗਾ ਉਹ ਦੱਸੂਗਾ ਵੀ ਕਿਵੇਂ ਆਈਏਐਸ ਦਾ ਪੇਪਰ ਹੁੰਦਾ, ਮੇਨਸ ਦੇ ਪੇਪਰ ਕੀ ਹੁੰਦੇ ਨੇ, ਕਿਹੜੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ ਤੇ ਕਿੱਥੇ ਟ੍ਰੇਨਿੰਗ ਹੁੰਦੀ ਹੈ, ਉਹ ਸਾਰਾ ਦੱਸਿਆ। ਬੱਚਿਆਂ ਦਾ ਹੌਸਲਾ ਹੋਊਗਾ, ਮਾਪਿਆਂ 'ਚ ਖੁਸ਼ੀ ਹੋਊਗੀ ਸਾਨੂੰ ਸਾਡੇ ਬੱਚਿਆਂ ਨੂੰ ਦੱਸਣ ਵਾਸਤੇ ਡੀਸੀ ਆਪ ਆਉਂਦਾ ਸਾਡੇ ਸਕੂਲ 'ਚ। ਇਸ ਤਰ੍ਹਾਂ ਦੇ ਨਵੇਂ ਆਈਡੀਆ ਲੈ ਕੇ ਆ ਰਹੇ।
ਔਰ ਕਰਪਸ਼ਨ ਦੇ ਵਿਰੁੱਧ ਜ਼ੋਰਦਾਰ ਮੁਹਿੰਮ ਚੱਲ ਰਹੀ ਹੈ। ਜੇ ਕਿਤੇ ਤੁਹਾਨੂੰ ਕੋਈ ਨਸ਼ੇ ਬਾਰੇ ਕਿ ਫਲਾਨੇ ਪਿੱਪਲ ਥੱਲੇ ਨਸ਼ਾ ਵਿਕੀ ਜਾਂਦਾ ਹੈ, ਇੱਕ ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਨੌਂ ਸੱਤ ਸੱਤ ਨੌਂ ਸੌ ਦੋ ਸੌ। ਇਸ ਨੰਬਰ ਤੇ ਤੁਹਾਡਾ ਨਾਮ ਨਹੀਂ ਆਊਗਾ, ਬਸ ਦੱਸ ਦਿਓ ਵੀ ਇੱਥੇ ਆਹ ਜਗ੍ਹਾ ਤੇ ਨਸ਼ਾ ਵਿਕੀ ਜਾਂਦਾ, ਤੁਹਾਡਾ ਨਾਮ ਗੁਪਤ, ਜਿਹੜਾ ਜਾਣਕਾਰੀ ਗੁਪਤ ਰੱਖੀ ਜਾਊ, ਬਾਕੀ ਕੰਮ ਸਾਡਾ। ਇਸੇ ਤਰ੍ਹਾਂ ਹੀ ਜੇ ਕੋਈ ਕਿਤੇ ਰਿਸ਼ਵਤ ਮੰਗਦਾ ਤੁਹਾਡੇ ਤੋਂ, ਉਹਦਾ ਵੀ WhatsApp number ਹੈ, ਉਹ ਸਾਨੂੰ ਭੇਜ ਦਿਓ, ਬਾਕੀ ਕੰਮ ਸਾਡਾ। ਮੈਂ ਤੁਹਾਨੂੰ ਕਿਹਾ ਕਿ ਪਹਿਲੇ ਤਿੰਨ ਸਾਲ ਤਾਂ ਪਲੈਨਿੰਗ ਬਣਾਉਣ ਨੂੰ ਹੀ ਲੱਗ ਗਏ ਸਾਡੇ। ਇੰਨਾ ਗੰਦ ਪਾਇਆ ਹੋਇਆ ਸੀ ਪੰਜਾਬ 'ਚ, ਲੁੱਟ ਲਿਆ ਸੀ, ਖਾ ਲਿਆ ਸੀ ਪੰਜਾਬ ਇਹਨਾਂ ਨੇ। ਜਦੋਂ ਸਰਕਾਰਾਂ ਦੇ ਵਿੱਚ ਬੈਠੇ ਹੋਏ ਮੰਤਰੀ ਨਸ਼ਾ ਵਿਕਾਉਣ, ਜਦੋਂ ਨਸ਼ੇ ਦੇ ਵੱਡੇ ਤਸਕਰ ਮੰਤਰੀ ਦੀ ਗੱਡੀ 'ਚ ਸਫ਼ਰ ਕਰਨ, ਫਿਰ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਸ ਖੇਤ ਦੀ ਖੇਤ ਨੂੰ ਕੌਣ ਬਚਾਊ? ਜੇ ਮਾਲੀ ਹੋਈ ਬੇਈਮਾਨ ਹੋ ਜੇ, ਫਿਰ ਬਾਗ ਨੂੰ ਕੌਣ ਬਚਾਊ? ਸੋ ਇਸ ਕਰਕੇ ਨਾ ਮੇਰਾ ਕਿਸੇ ਰੇਤੇ ਵਾਲੇ ਨਾਲ ਹਿੱਸਾ ਹੈ, ਨਾ ਕਿਸੇ ਬੱਸਾਂ ਵਾਲੇ 'ਚ ਹਿੱਸਾ ਹੈ, ਨਾ ਕਿਸੇ ਢਾਬੇ ਵਾਲੇ 'ਚ ਹਿੱਸਾ ਹੈ, ਨਾ ਕਿਸੇ ਸ਼ਰਾਬਾਂ ਵਾਲੇ 'ਚ ਹਿੱਸਾ ਹੈ। ਜੇ ਮੇਰਾ ਹਿੱਸਾ ਹੈ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਮੇਰਾ ਕਿਤੇ ਕੋਈ ਹਿੱਸਾ ਨਹੀਂ।